ਆਫ ਜ਼ੀਰੋ ਟੋਲਰੈਂਸ ਪਾਲਿਸੀ ਉਹਦੇ ਤਹਿਤ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਹਮੇਸ਼ਾ ਹੀ ਅਸੀਂ ਬੜਾ ਸੈਂਸਿਟਿਵਲੀ ਰਹਿਨੇ ਆ ਕੋਈ ਵੀ ਹਿੰਸ ਕ੍ਰਾਈਮ ਹੋਵੇ ਸੈਂਸੇਸ਼ਨਲ ਕ੍ਰਾਈਮ ਹੋਵੇ ਤੁਹਾਨੂੰ ਪਤਾ ਹੀ ਹੈ ਐਫ ਆਈ ਆਰ ਨੰਬਰ 120 ਦਰਜ ਹੋਈ 18 9 ਨੂੰ ਜਿਹਦੇ ਚ ਇੱਕ ਸ਼ਖਸ ਦੀ ਮੌਤ ਹੋ ਗਈ ਉੱਤੇ ਗੋਲੀ ਮਾਰ ਕੇ ਉਹਦੀ ਹੱਤਿਆ ਕੀਤੀ ਗਈ ਉਹਦਾ ਨਾਮ ਸੀ ਨਮੀਸ਼ ਸ਼ਰੀਨ ਮੁਕੰਪੁਰੇ ਥਾਣੇ ਚ ਕੇਸ ਰਜਿਸਟਰ ਹੋਇਆ ਤੇ ਉਹਦੇ ਨਾਲ ਇੱਕ ਸਾਥੀ ਸੀ ਹਰਪ੍ਰੀਤ ਏਲੀਅਸ ਗੰਗਾ ਉਹ ਇੰਜਰਡ ਹੋਇਆ ਤੇ ਉਸ ਤੋਂ ਬਾਅਦ ਅਸੀਂ ਪਰਚਾ ਦਰਜ ਕਰਕੇ ਇਮੀਡੀਏਟਲੀ ਕਾਰਵਾਈ ਸ਼ੁਰੂ ਕੀਤੀ ਤਫ਼ਤੀਸ਼ ਸ਼ੁਰੂ ਕੀਤੀ ਔਰ ਬਹੁਤ ਪ੍ਰੋਫੈਸ਼ਨਲ ਢੰਗ ਨਾਲ ਸਾਡੇ ਸਾਰੀਆਂ ਟੀਮਾਂ ਨੇ ਜਿਵੇਂ ਲੋਕਲ ਪੁਲਿਸ ਹੈ ਈਸਟ ਸਬਡਿਵੀਜ਼ਨ ਦੇ ACP ਸ਼ੀਤਲ ਜੀ ਮੋਕੰਪੁਰਾ SHO ਹਰਪ੍ਰਕਾਸ਼ ਹਰਮਿੰਦਰ ਸਾਡੇ ACP ਇਨਵੈਸਟੀਗੇਸ਼ਨ ਅਮੋਲਕ ਸਾਡੇ ਇੰਸਪੈਕਟਰ CIA ਔਰ ਇਹਨਾਂ ਦੀ ਟੀਮਾਂ ਨੇ ਬੜੀ ਪ੍ਰੋਫੈਸ਼ਨਲੀ ਤੌਰ ਤੇ ਲੀਡਸ ਨੂੰ ਇਕੱਠਾ ਕੀਤਾ ਤੇ ਅਸੀਂ ਉਸ ਤੋਂ ਬਾਅਦ ਇਹ ਜਿਹੜੇ ਤਿੰਨ ਮੇਨ ਦੋਸ਼ੀ ਨੇ ਇਸ ਕੇਸ ਦੇ ਉਹਨਾਂ ਨੂੰ ਦਾਣਾ ਮੰਡੀ ਬਟਾਲੇ ਤੋਂ ਗ੍ਰਿਫਤਾਰ ਕੀਤਾ ਗਿਆ ਬਟਾਲਾ ਪੁਲਿਸ ਦੇ ਸਹਿਯੋਗ ਲੈ ਆਏ ਉੱਥੇ ਅਸੀਂ ਮੌਕੇ ਤੇ ਮੈਂ ਉਹਨਾਂ ਨੂੰ ਵੀ ਥੈਂਕ ਯੂ ਕਹਿਣਾ ਚਾਹੁੰਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਵੀ ਬਹੁਤ ਜਲਦੀ ਇਮੀਡੀਏਟਲੀ ਸਾਰੀ ਪੁਲਿਸ ਨਾਲ ਕੋਆਰਡੀਨੇਸ਼ਨ ਕੀਤੀ ਸਾਨੂੰ ਉੱਥੇ ਲੋਕਲ ਲੈਵਲ ਤੇ ਉਸ ਤੋਂ ਬਾਅਦ ਜਦੋਂ ਇਹਨਾਂ ਤੋਂ ਸਾਰੀ ਪੁੱਛਗਿੱਛ ਕੀਤੀ ਗਈ ਤਾਂ ਜਿਹੜਾ ਇਹ ਤਿੰਨ ਦੋਸ਼ੀ ਨੇ ਰਜਤ ਏਲੀਅਸ ਬੱਬਰ ਨਿਊ ਨਹਿਰੂ ਕਲੋਨੀ ਮਜੀਠਾ ਰੋਡ ਅੰਮ੍ਰਿਤਸਰ 19 ਸਾਲ ਦੀ ਉਮਰ ਹੈ ਅਨਐਮਪਲੋਇਡ ਹੈ 12ਵੀਂ ਪਾਸ ਹੈ ਇਹਦੇ ਖਿਲਾਫ ਪਹਿਲਾਂ ਮੁਕਦਮਾ ਕੋਈ ਨਹੀਂ ਹੈ ਅਦਿੱਤਿਆ ਕੁਮਾਰ ਰੈਜ਼ੀਡੈਂਟ ਆਫ ਡੀਐਸਐ ਸਟੇਟ ਪੀਐਸ ਕੰਬੋ ਅੰਮ੍ਰਿਤਸਰ ਰੂਰਲ ਇਹ ਵੀ 19 ਸਾਲ ਦਾ ਅਨਐਮਪਲੋਇਡ ਹੈ 12ਵੀਂ ਪਾਸ ਹੈ ਇਹਦੇ ਖਿਲਾਫ ਪਹਿਲਾਂ ਇੱਕ ਮੁਕਦਮਾ ਦਰਜ ਹੈ ਜਿਹੜਾ ਕਿਡਨਾਪਿੰਗ ਵਗੈਰਾ ਦਾ ਸਦਰ ਥਾਣੇ ਦੇ ਵਿੱਚ ਬੀਐਨਐਸ ਦਾ ਔਰ ਮੇਨ ਜਿਹੜਾ ਮੁਲਜ਼ਮ ਹੈ ਤੇ ਸ਼ਿਤਾਂਸ਼ੂ ਸ਼ਰਮਾ ਜੀ ਨੂੰ ਬਾਮਣ ਵੀ ਕਹਿੰਦੇ ਏਲੀਅਸ ਬਾਮਣ ਇਹ 62 ਜਿਹੜੀ ਡੈਰੀ ਹੈ ਮਜੀਠਾ ਰੋਡ ਦੇ ਵਿੱਚ ਉਥੋਂ ਦਾ ਰਹਿਣ ਵਾਲਾ ਇਹਦੇ ਖਿਲਾਫ ਵੀ ਪਹਿਲਾਂ ਆਰਮਜੈਕਟ ਦਾ ਵੀ ਕੇਸ ਰਿਸਟਰਡ ਹੈ ਔਰ ਇਹਦੀ ਸ਼ਿਤਾਂਸ਼ੂ ਦੀ ਨਿਸ਼ਾਨਦੇਹੀ ਤੇ ਜਿੱਥੇ ਆਪਾਂ ਖੜੇ ਆ ਵੱਲੇਪਿੰਡ ਦੇ ਹੱਦ ਦੇ ਵਿੱਚ ਪੁਲਿਸ ਪਾਰਟੀ ਜਦੋਂ ਰਿਕਵਰ ਕਰਨ ਆਈ ਵੈਪਨ ਆਫ ਆਫੈਂਸ ਤਾਂ ਤਿੰਨ ਵੈਪਨ ਆਫ ਆਫੈਂਸ ਰਿਕਵਰ ਕੀਤੇ ਗਏ ਇੱਕ ਪਿਸਟਲ 30 ਬੋਰ ਤਿੰਨ ਲਾਈਫ ਕੈਟਰੇਜਸ ਇੱਕ ਪਿਸਟਲ 32 ਬੋਰ ਔਰ ਇੱਕ ਪਿਸਟਲ 45 ਬੋਰ ਤੇ ਸੱਤ ਜਿੰਦਾ ਕਰਤੂਸ ਇਹ ਬੜੇ ਸੋਫਿਸਟੀਕੇਟਿਡ ਪਿਸਟਲ ਹੈ ਜਿਨ੍ਹਾਂ ਨਾਲ ਇਹਨਾਂ ਨੇ ਉਹ ਮਰਡਰ ਨੂੰ ਅੰਜਾਮ ਦਿੱਤਾ ਸੀ ਔਰ ਉਸ ਤੋਂ ਬਾਅਦ ਜਦੋਂ ਇੱਥੇ ਇਹਨੂੰ ਵਾਪਸ ਲੈ ਕੇ ਜਾ ਰਹੇ ਸੀ ਗੱਡੀ ਵਾਲਤੇ ਨੇ ਗੁਰ ਇਕਬਾਲ ਸਾਡਾ ਸੀਨੀਅਰ ਕਨਸਟੇਬਲ ਹੈ ਮੁਕੰਪੁਰੇ ਦਾ ਉਹਦੇ ਜਿਹੜਾ ਰੋਲਵਰ ਸੀਗਾ ਉਹਨਾਂ ਨੇ ਖੋਲਣ ਦੀ ਕੋਸ਼ਿਸ਼ ਕੀਤੀ ਔਰ ਖੋ ਹੀ ਲਿਆ ਤੇ ਇੱਕ ਗੋਲੀ ਉਹਦੇ ਚੋਂ ਚੱਲੀ ਪੁਲਿਸ ਵਾਲੀ ਸਾਈਡ ਤੇ ਤਾਂ ਆਪਣੀ ਸੈਲਫ ਡਿਫੈਂਸ ਦੇ ਵਿੱਚ ਹਰਪ੍ਰਕਾਸ਼ ਜਿਹੜੇ ਐਸ ਐਚ ਓ ਮੌਕੇ ਤੇ ਮੌਜੂਦ ਸੀ ਉਹਨਾਂ ਨੇ ਆਪਣੇ ਸਰਵਿਸ ਜਿਹੜਾ ਵੈਪਨ ਚੋਂ ਗੋਲੀ ਚਲਾਈ ਜੋ ਕਿ ਇਹਦੇ ਲੱਤੇ ਲੱਗੀ ਜਿਹਨੂੰ ਅਸੀਂ ਗੁਰਨਾਨਕ ਹਸਪੀਟਲ ਜਿਹੜਾ ਭੇਜਿਆ ਗਿਆ ਫॉर ਅ ਲਾਜ ਬੇਸਿਕਲੀ ਇਹ ਮਰਡਰ ਦੇ ਵਿੱਚ ਜਿਹੜੀ ਇਹਨਾਂ ਦੀ ਪੁਰਾਣੀ ਰੰਜਿਸ਼ ਚੱਲ ਰਹੀ ਹੈ ਪਹਿਲਾ ਮਰਡਰ 130 ਨੰਬਰ ਐਫ ਆਈ ਆਰ 24 ਚ ਹੋਈ ਸੀਗੀ ਇਦੇ ਚ ਗੁਰਪ੍ਰੀਤ ਜਿਹੜਾ ਗੰਡੇ ਦਾ ਭਰਾ ਉਹ ਮਾਰਿਆ ਗਿਆ ਸੀ ਉਹਦੇ ਪੁਰਾਣੇ ਉਹ ਪਹਿਲਾਂ ਬੜਾ ਪਿਆਰ ਸੀ ਇਹਨਾਂ ਦਾ ਆਪਸ ਫਿਰ ਵਿਗੜ ਗਈ ਔਰ ਮੌਕੇ ਤੇ ਮਰਡਰ ਹੋਇਆ ਉੱਚ ਵੀ ਇੱਕ ਦੋ ਮੁਲਜ਼ਮ ਬਚ ਬਾਕੀ ਨੇ ਅਜੇ ਰੈਸਟ ਕਰਨੇ ਉਹਨ ਲੇਟੈਸਟ ਫੇਰੇ ਬਾਅਦ ਜਿਹੜਾ ਕੇਸ਼ਵ ਰਹਿ ਰਿਹਾ ਇੱਕ ਇਥੇ ਸ਼ਵਾਲਾ ਏਰੀਏ ਦਾ ਉਹਨੇ ਵੀ ਇਹਨਾਂ ਨੂੰ ਨਾਲ ਕੀਤਾ ਕਿਉਂਕਿ ਉਹਨਾਂ ਦੇ ਵੀ ਪੁਰਾਣੇ ਕਹਿੰਦੇ ਕੋਈ ਆਪਸ ਚ ਜਿਹੜੇ ਵਕੀਲ ਸਾਂਝੇ ਆ ਤਾਂ ਉਹਦੇ ਚ ਅਸੀਂ ਸਾਰਾ ਡੀਪਲੀ ਇਹਨੂੰ ਇਨਵੈਸਟੀਗੇਟ ਕਰਾਂਗੇ ਹੂੰ ਕਿ ਕਿਹੜਾ ਕਿਵੇਂ ਕਿਵੇਂ ਆਏ ਵੈਪਨ ਕਿੱਥੋਂ ਆਏ ਕੀ ਗੱਲਬਾਤ ਹੋਈ ਔਰ ਇਸ ਇੱਕ ਜਾਂ ਦੋ ਮੁਲਜ਼ਮ ਜਿਹੜੀ ਮੁੱਢਲੀ ਪੁੱਛ ਗਏ ਤੋਂ ਸਾਨੂੰ ਪਤਾ ਲੱਗਿਆ ਉਹ ਬਾਕੀ ਨੇ ਫੜਨੇ ਉਹ ਵੀ ਅਸੀਂ ਫੜਾਂਗੇ ਮੇਨ ਗੋਲੀ ਜਿਹੜੀ ਹੈ ਉਹ ਸੁਦਾਂਸ਼ੂ ਵੱਲੋਂ ਹੀ ਚਲਾਈਆਂ ਗਈਆਂ ਔਰ ਉਹ ਮੇਨ ਮੁੱਖ ਦੋਸ਼ੀ ਆਪਾਂ ਕਹਿ ਸਕਦੇ ਇਸ ਮੁਕਦਮੇ ਦਾ ਤੇ ਇਹਨੂੰ ਮੈਂ ਬਹੁਤ ਆਪਣੀ ਸਾਰੀ ਪਾਰਟੀ ਨੂੰ ਮੁਬਾਰਕਬਾਦ ਦਿੰਨਾ ਕਿ ਇੰਨੇ ਰਿਕਾਰਡ ਟਾਈਮ ਦੇ ਵਿੱਚ ਕਿਉਂਕਿ ਸ਼ਹਿਰ ਦੇ ਵਿੱਚ ਇਹੋ ਜਿਹਾ ਕ੍ਰਾਈਮ ਹੋ ਜੇ ਹਰ ਇੱਕ ਬੰਦਾ ਗੱਲ ਕਰਨ ਲੱਗ ਜਾਂਦਾ ਕਿ ਸੈਂਸੇਸ਼ਨਲ ਕ੍ਰਾਈਮ ਹੈ ਜੀ ਪਰ ਇਹ ਸਾਰੀ ਟੀਮ ਦਿਨ ਰਾਤ ਜੁਟੀ ਰਹੀ ਔਰ ਮਿਹਨਤ ਦੇ ਸਦਕੇ ਪ੍ਰਮਾਤਮਾ ਦੀ ਮਿਹਰ ਨਾਲ ਇਹ ਸਾਰੀ ਕਾਮਯਾਬੀ ਮਿਲੀ ਸਰ ਇਹ ਵੱਡੇ ਭਗਵਾਨਪੁਰਾ ਗੈਂਗ ਦੇ ਬੰਦੇ ਨੇ ਇਹ ਸਾਰੇ ਪੁਰਾਣੇ ਇਕੱਠੇ ਹੀ ਸੀਗੇ ਕੋਈ ਉਹਨੂੰ ਆਪਾਂ ਕਿਸੇ ਦਾ ਗੈਂਗ ਕਹਿ ਦਈਏ ਨਾ ਕਹਿ ਦਈਏ ਬੇਸਿਕਲੀ ਇਹ ਲੋਕਲ ਜਿਹੜੀ ਇਹਨਾਂ ਦੀ ਕ੍ਰਿਮੀਨਲਸ ਦੀ ਆਪਸ ਜਦੋਂ ਫੁੱਟ ਪਈ ਹੈ ਉਹਦਾ ਸਾਰਾ ਨਤੀਜਾ ਹੋਇਆ ਪਹਿਲਾ ਕੇਸ ਵੀ ਤੇ ਹੁਣ ਵੀ ਜੀ ਇਦੇ ਚ ਕੋਈ ਵੀ ਗੱਲ ਕਹਿ ਸਕਦੇ ਆ ਪਾਬੀ ਇਹਨਾਂ ਦੀ ਕਿਸ ਗੱਲ ਤੋਂ ਜਿਹੜੀ ਅਣਬੰਧ ਹੋਈ ਹੈ ਉਹ ਇਹਨਾਂ ਦੇ ਆਪਸ ਕਲੈਸ਼ ਹੈ ਕ੍ਰਿਮినਲ ਐਕਟੀਵਿਟੀ ਬਟਾਲਾ ਜਿਹੜੀ ਜੱਗੂ ਦੀ ਮਾਂ ਦਾ ਕਤਲ ਹੋਇਆ ਸੀ ਉਸ ਦੇ ਵਿੱਚ ਇਤਨੀ ਇਹਨਾਂ ਦਾ ਸੀਗਾ ਕੋਈ ਨਹੀਂ ਅਜੇ ਕੋਈ ਇਹੋ ਜੀ ਗੱਲ ਸਾਹਮਣੇ ਨਹੀਂ ਆਈ ਉਹ ਤਾਂ ਬਾਈ ਨੇਮ ਮੁਲਜ਼ਮ ਦੋਨੋਂ ਨਾਮਜ਼ਦ ਨੇ ਔਰ ਉਹਦੇ ਪਿੱਛੇ ਵੀ ਬਟਾਲਾ ਪੁਲਿਸ ਕੰਮ ਕਰ ਰਹੀ ਹੈ ਔਰ ਅਸੀਂ ਵੀ ਲੱਗੇ ਹਾਂ ਦੇ ਵਿੱਚ ਰਿਕਵਰੀ ਤੁਸੀਂ ਕੀਤੀ ਹੈ ਜੀ 24 ਘੰਟਿਆਂ ਦੇ ਅੰਦਰ ਆ 24 ਘੰਟੇ ਦੇ ਵਿੱਚ ਵਿੱਚ ਹੋਈ ਹੈ ਜੀ ਬੜਾ ਰਿਕਾਰਡ ਟਾਈਮ ਚ ਔਰ ਮੈਂ ਇੱਕ ਗੱਲ ਹੋਰ ਦੱਸਣਾ ਚਾਹੁੰਦਾ ਜਦੋਂ ਦਾ ਇਹ ਵਾਰਦਾਤ ਹੋਈ ਹੈ ਸਾਡੇ ਆਫਿਸਰਸ ਮੈਂ ਕਹਨਾ ਮਸਾਂ ਇੱਕ ਦੋ ਘੰਟੇ ਹੀ ਸੁੱਤੇ ਹੋਣੇ ਸਾਰਿਆਂ ਨੇ ਇਹਨੂੰ ਅਸੀਂ ਬਹੁਤ ਚੈਲੰਜ ਮੰਨਿਆ ਔਰ ਪ੍ਰਮਾਤਮਾ ਨੇ ਮਿਹਰ ਕੀਤੀ ਹੈ ਕਿ ਸਾਡੀ ਮਿਹਨਤ ਰੰਗ ਲਿਆ। ਉਹ ਗੰਗੇਰ ਉਸ ਵੇਲੇ ਕਿੰਨੀਆਂ ਗੋਲੀਆਂ ਚੱਲੀਆਂ ਸੀ ਕਿਉਂਕਿ 14 ਗੋਲੀਆਂ ਤਾਂ ਉਹ ਪੈਸਾ ਵਸੀਂ ਜੋ ਖੋਲ ਕਲੈਕਟ ਹੋਏ ਨੇ 14 ਦੀ ਗੱਲ ਕਰ ਰਹੇ ਆ ਹੋਰ ਕਰ ਰਹੇ ਮੈਂ ਐਗਜ਼ੈਕਟ ਤੁਹਾਨੂੰ ਨਹੀਂ ਦੱਸ ਸਕਦਾ ਬਿਕੋਜ਼ ਉਹ ਫਾਈਲ ਦਾ ਕੰਮ ਹੈ ਰਿਕਾਰਡ ਦਾ ਮੈਨੂੰ ਇਸ ਟਾਈਮ ਇਮੀਡੀਏਟ ਸਰ ਗੰਗੇ ਦੇ ਭਰਾ ਜਿਹਦੇ ਗੰਗੇ ਦੇ ਭਰਾ ਦੇ ਮਰਡਰ ਚ ਕੌਣ ਕੌਣ ਸੀਗਾ ਜਿਹੜਾ ਉਹ ਇੱਕ ਰومی ਮੁੰਡਾ ਮੇਨ ਹੈਗਾ ਉਹ ਵੀ ਅਸੀਂ ਪਿੱਛੇ ਟ੍ਰੇਲ ਕਰ ਰਹੇ ਕੁਦਰਤੀ ਲੱਕੀ ਰਿਆ 15 20 ਦਿਨ ਪਹਿਲਾਂ ਉਹ ਮੁਹੱਲੀ ਪੁਲਿਸ ਦੀ ਵੀ ਅਸੀਂ ਸਹਿਯੋਗ ਲਈ ਲਿਆ ਸੀ ਉੱਥੇ ਆਲਮੋਸਟ ਉਹ ਰਹਿ ਰਿਹਾ ਸੀ ਮਹੀਨੇ ਤੋਂ ਪਰ ਉੱਥੋਂ ਖਿਸਕ ਗਿਆ ਉਹ ਨੂੰ ਥੋੜਾ ਪਿੰਡਕ ਲੱਗ ਗਈ ਵੀ ਮੇਰੇ ਕੋਈ ਕੁਸ਼ਤ ਚੀਜ਼ ਮੈਂ ਕੀਤੀ ਜਾ ਰਹੀ ਜਿਹੜੀ ਤਿੰਨੇ ਮੁੱਦੋਂ ਤਿੰਨੇ ਗ੍ਰਿਫਤਾਰ ਹੋ ਗਿਆ ਜੀ ਹਾਂ ਇਹਦੇ ਤਾਂ ਤਿੰਨੋਂ ਗ੍ਰਿਫਤਾਰ ਹੋਏ ਇੱਕ ਰੰਦਾ ਜੀ ਹੋਰ ਅੱਜ ਤਾਂ ਮੇਨ ਮੋਟਿਵ ਕੀ ਰਿਹਾ ਉਹਨਾਂ ਨੂੰ ਮੋਟਿਵ ਤਾਂ ਦੇਖੋ ਇਹੀ ਹੈ ਕਿ ਜੋ ਇਹਨਾਂ ਦਾ ਆਪਸ ਚ ਪੁਰਾਣਾ ਜਿਹੜੀ ਰੰਜਿਸ਼ ਚੱਲ ਰਹੀ ਸੀ ਸੀ ਕਦੇ ਕਦੇ ਹੈਰੋ ਨੇ ਵੀ ਵੇਚਦੇ ਸੀ ਉਹ ਵੀ ਵੇਚਦੇ ਉਹ ਗੱਲ ਅਸੀਂ ਸਾਰੀ ਹੁਣ ਤਸਦੀਕ ਕਰਾਂਗੇ ਹੁਣ ਤਾਂ ਇਹ ਬੰਦਾ ਇੰਜਰਡ ਹੈ ਇਹਦੀ ਪੁੱਛਗਿੱਛ ਕਰਾਂਗੇ ਸਾਰੀ ਗੱਲਬਾਤ ਆਊਗੀ ਔਰ ਇੱਕ ਮਲਜ਼ਮ ਹੋਰ ਰਹਿਣਾ ਫਿਰ ਸਾਰਾ ਜਿਹੜੀ ਪਿਕਚਰ ਸਾਹਮਣੇ ਆ ਜੂਗੀ ਹੁਣ ਤਾਂ ਮੇਨਲੀ ਗ੍ਰਿਫਤਾਰੀ ਤੇ ਔਰ ਰਿਕਵਰੀ ਦੇ ਉੱਤੇ ਅਸੀਂ ਫੋਕਸ ਕਰ ਰਹੇ ਸੀ ਉਸ ਤੋਂ ਬਾਅਦ ਜਿਹੜਾ ਮੋਟਿਵ ਤੁਹਾਨੂੰ ਨਾ ਬਿਲਕੁਲ ਸ਼ੇਅਰ ਕੀਤਾ ਜਾਏਗਾ ਜਿਹੜਾ ਅੰਦਰ ਗੰਜਾ ਤੇ ਕਿੰਨੇ ਕੁ ਪਰਚੇ ਦਰਜ ਨੇ ਉਹ ਤੇ ਉਹ ਵੀ ਦਰਜ ਨੇ ਤੇ ਮੈਨੂੰ ਨਹੀਂ ਇਸ ਵਲੇ ਰਿਕਾਰਡ ਪਤਾ ਹੈ ਹੈ ਨਾ ਗੰਜੇ ਤੇ ਵੀ ਹੈਗੇ ਹੋ ਸਕਦਾ ਪੁਰਾਣਾ ਰਿਕਾਰਡ ਹੋਵੇ ਜਿਹਦੇ ਵੈਪਨ ਪਰਚੇ ਸਾਰੇ ਰਿਕਵਰ ਹੋ ਗਏ ਹਾਂਜੀ ਤਿੰਨੋਂ ਦੇ ਤਿੰਨੋਂ ਰਿਕਵਰ ਹੋ ਗਏ ਜੀ ਸਰ ਇੱਕ ਜਿਵੇਂ ਹਰਪ੍ਰਕਾਸ਼ੀ ਐਸਐਚਓ ਨੇ ਉਸ ਨੂੰ ਕਹੋ ਤਾਂ ਫਿਰ ਮੈਂ ਇਹ ਜਾਨਣਾ ਚਾਹ ਰਹੀ ਸੀ ਜਿਐਸੀ ਜਿਸਾ ਤੁਸੀਂ 24 ਘੰਟਿਆਂ ਦੇ ਵਿੱਚ ਪ੍ਰੈਸ ਕੀਤਾ ਇੱਕ ਯੂਥ ਨੇ ਨੌਜਵਾਨ ਨੇ ਨਾਲ ਐਕਸਪੀਰੀਅੰਸ ਆਫਿਸਰਸ ਨੇ ਕੁਝ ਹੈਲਪਫੁਲ ਹੁੰਦਾ ਹੈ ਕਿ ਇੱਕ ਨੌਜਵਾਨ ਵੀ ਉਹ ਚੀਜ਼ ਨੂੰ ਸਮਝ ਸਕਦਾ ਹੈ ਕਿ ਜੇ ਮੈਂ ਕ੍ਰਾਈਮ ਕਰਾਂਗਾ ਤਾਂ ਮੈਂ ਕਿੱਥੇ ਜਾਵਾਂਗਾ ਇਹ ਥੋੜੀ ਬਹੁਤ ਹੈਲਪਫੁਲ ਮਿਲ ਰਹੀ ਹੈ ਕਿਉਂਕਿ ਕਈ ਅਸੀਂ ਦੇਖ ਰਹੇ ਹਾਂ ਤੁਹਾਡੇ ਆਫਿਸਰਸ ਹਲੇ ਕਾਫੀ ਨੌਜਵਾਨ ਨੇ ਚਾਹੇ ਉਹ ਮੋਲਕਜੀਤ ਦੀ ਗੱਲ ਕਰ ਲਈਏ ਚਾਹੇ ਹਰਪ੍ਰਕਾਸ਼ ਉਹਨਾਂ ਦੀ ਗੱਲ ਕਰ ਲਈਏ ਵੀ ਆਪਣੀ ਜਾਣੇ ਦੇ ਪੱਖੋਂ ਬੜੇ ਬੇਸਿਕਲੀ ਦੇਖੋ ਸਾਡੀ ਟੀਮ ਬੜੀ ਹਾਈਲੀ ਮੋਟੀਵੇਟਿਡ ਹੈ ਕਿਉਂਕਿ ਸਾਡੇ ਮਾਨ ਹਮੇਸ਼ਾ ਬੜੀ ਇਨਕਰੇਜ ਕੀਤਾ ਜਾਂਦਾ ਔਰ ਰਿਵਾਰਡ ਪਾਲਿਸੀ ਬੜੀ ਅੱਛੀ ਹੈ ਔਰ ਅਸੀਂ ਵੀ ਮੈਂ ਆਪਣੇ ਤੌਰ ਦੇ ਉੱਤੇ ਐਜ਼ ਅ ਟੀਮ ਅਸੀਂ ਕੰਮ ਕਰਦੇ ਹਾਂ ਤੁਸੀਂ ਦੇਖਿਆ ਕਮਿਸ਼ਨਰਡ ਪੁਲਿਸ ਅੰਮ੍ਰਿਤਸਰ ਨੂੰ ਚਾਹੇ ਆਰਗੇਨਾਈਜ਼ ਕ੍ਰਾਈਮ ਹੋਵੇ ਜਾਂ ਡਰੱਗਸ ਹੋਣ ਇਹ ਸਾਰੀ ਟੀਮ ਵਰਕ ਦਾ ਹੀ ਐਫਰਟ ਹੁੰਦਾ ਔਰ ਉਹਦੇ ਚ ਸਾਰੇ ਹਾਈਲੀ ਮੋਟੀਵੇਟਿਡ ਨੇ ਔਰ ਦੇ ਫੀਲ ਕਿ ਅਸੀਂ ਚੈਲੰਜ ਟੇਕ ਅਪ ਕਰਦੇ ਹਾਂ ਸਰ ਕ੍ਰਾਸ ਬਾਰਡਰ ਨੂੰ ਪਤਾ ਲੱਗ ਗਿਆ ਇਹਨਾਂ ਨੇ ਵੈਪਨ ਜਿਹੜੇ ਮੰਗਾਇਆ ਸੀ ਪਤਾ ਲੱਗ ਗਿਆ ਕਿੱਥੋਂ ਇਹ ਹੁਣ ਕਰਾਂਗੇ ਕਲੀਅਰ ਜੀ ਇਹਦੇ ਵਿੱਚ ਗੱਲ ਆਉਣੀ ਹੈ ਕਿਉਂਕਿ ਆਇਤ ਬਾਹਰ ਹੋਈਆਂ ਪਿਸਟਲ ਪੀਐਕਸ 5 ਵਗੈਰਾ ਇਹ ਬੰਦੀ ਹੈਗੇ ਸਪੈਸਟਿਕੇਟਿਡ ਸਾਰੇ ਕਿਉਂ ਹੋ ਰਹੇ ਜਿਵੇਂ ਪਿਸਟਲ ਤਾਂ ਇਹਨਾਂ ਨੂੰ ਬਾਹਰੋਂ ਆ ਜਾਂਦੀ ਹੈ ਬਟ ਇਹ ਜਿਹੜੀਆਂ ਬੁਲੇਟਸ ਖਰੀਦਦੇ ਨੇ ਉਹ ਲੋਕਲ ਲੈਵਲ ਤੋਂ ਖਰੀਦਦੇ ਨੇ ਉਹਦਾ ਥੋੜਾ ਵੈਰੀਫਾਈ ਤੁਸੀਂ ਕਰੋ ਉਹ ਵੀ ਕਰਦੇ ਆ ਜੀ ਉਹ ਬੜਾ ਧੰਦਾ ਚੱਲ ਰਿਹਾ ਜੀ ਠੱਕੀ ਬੋਸਟੀਆਂ ਜਿਹੜੀਆਂ ਕੈਟ੍ਰਿਜਸ ਨੇ ਉਹ ਵੀ ਕਿਵੇਂ ਲੋਕਲ ਲੈਂਦੇ ਨੇ ਕਿੱਥੋਂ ਸਰ ਇਸ ਬਾਰੇ ਵੀ ਥੋੜਾ ਜਿਆਦਾ ਬ ਟਾਈਮ ਟੂ ਟਾਈਮ ਜਿਹੜਾ ਸਟਾਕ ਕਹ ਕੇ ਰਜਿਸਟਰਸ ਆਰਮਸ ਦੀ ਲ ਦੇ ਉਹ ਚੈੱਕ ਵੀ ਕਰਦੇ ਆ ਕਸਟਡ ਅਫਸਰ ਦੇ ਰਾਹੀਂ ਕਿਉਂਕਿ ਸਾਡੇ ਪੰਜਾਬ ਪੁਲਿਸ ਰੂਮ ਦੇ ਮੰਡੇਟਰੀ ਹੈ ਕਿ ਉਹਦੀ ਚੈਕਿੰਗ ਹੋਵੇ ਜਿਹੜੀ ਕੁਆਰਟਰਲੀ ਸਾਨਕ ਲੋਕਾਂ ਨੂੰ ਮਿਲੇ ਸੀਗੇ ਸ਼ੁਰੂ ਆਫ ਦੀਸ ਵਾਲਾ ਇਹ ਲੋਕਾਂ ਜਿਤੇ ਫਾਇਰਿੰਗ ਹੋਈ ਸੀ ਕਿਉਂਕਿ ਕਾਫੀ ਇਹਨਾਂ ਨੇ ਉਹਦੇ ਡੈਸੀਟੀ ਕ੍ਰੀਏਟ ਕਰਤੀ ਸੀ ਕਿ ਲੋਕਾਂ ਨਾਲ ਗੱਲਬਾਤ ਕੀਤੀ ਵੈਸੇ ਤੋਂ ਚੀਜ਼ ਨਹੀਂ ਮੇਰੇ ਵੱਲੋਂ ਨਹੀਂ ਗੱਲਬਾਤ ਸਾਡੇ ਅਫਸਰ ਸਾਰੇ ਸਪੌਟ ਤੇ ਗਏ ਸੀ ਪਰ ਲੋਕਾਂ ਨੂੰ ਇਹ ਵੈਸੇ ਬੜਾ ਆਸ ਸੀ ਸਾਡੇ ਤੇ ਉੱਤੇ ਔਰ ਜਿੰਨੇ ਵੀ ਮੈਨੂੰ ਫੋਨ ਆਏ ਜਾਂ ਲੋਕ ਮਿਲੇ ਉਹਦੇ ਤੇ ਇਹ ਗੱਲ ਜ਼ਰੂਰ ਆਈ ਸਾਹਮਣੇ ਕਿ ਉਹਨਾਂ ਨੂੰ ਆਸ ਸੀ ਕਿ ਜਲਦੀ ਲੱਭ ਲੈ ਕੇ ਅੰਮ੍ਰਿਤਸਰ ਕਮਿਸ਼ਨ ਪੁਲਿਸ